Welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Knowledge Point ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣਾ ਟੈਟ ਦਾ ਪੇਪਰ ਬਹੁਤ ਨਜ਼ਦੀਕ ਆ ਚੁੱਕਿਆ ਹੈਗਾ। ਆਪਾਂ ਸਾਰੇ ਟੈਟ ਦੇ ਪੇਪਰ ਦੀ ਤਿਆਰੀ ਕਰ ਰਹੇ ਹਾਂਗੇ ਜੀ। ਹਾਂਜੀ, ਆਪਾਂ ਇਹਦੇ ਲਈ ਬਾਲ ਮਨੋਵਿਗਿਆਨ ਦਾ ਵਿਸ਼ਾ ਪੜ੍ਹ ਰਹੇ ਸੀ, ਉਸਦੇ ਕੁਐਸਚਨਸ ਦੀ ਸੀਰੀਜ਼ ਚੱਲ ਰਹੀ ਸੀ ਜੋ ਪਿਛਲੇ ਪੇਪਰਾਂ ਦੇ ਵਿੱਚ ਪੁੱਛੇ ਗਏ ਨੇ ਜੀ। ਇਹ ਸੀਰੀਜ਼ ਨੂੰ ਆਪਾਂ ਅੱਗੇ ਸਟਾਰਟ ਕਰਦੇ ਹਾਂ, ਆਪਾਂ ਆਪਣਾ ਟਾਈਮ ਵੇਸਟ ਨਹੀਂ ਕਰਦੇ ਜੀ। ਵੀਡੀਓ ਨੂੰ ਧਿਆਨ ਨਾਲ ਸੁਣਿਓ, ਇਹ ਕੁਐਸਚਨ ਬਹੁਤ ਇੰਪੋਰਟੈਂਟ ਨੇ ਜੀ। ਠੀਕ ਹੈ, ਵੀਡੀਓ ਨੂੰ ਪੌਜ਼ ਕਰਕੇ ਕੁਐਸਚਨ ਕਰਨ ਦੀ ਕੋਸ਼ਿਸ਼ ਕਰਿਓ ਜੀ। ਠੀਕ ਹੈ, ਹਾਂਜੀ, ਆਪਣਾ ਪਹਿਲਾ ਕੁਐਸਚਨ ਹੈ ਜੀ, ਬੱਚੇ ਡੈਸ ਨੂੰ ਛੱਡ ਕੇ ਹੋਰ ਸਭ ਦੇ ਦੁਆਰਾ ਲਿੰਗ ਭੂਮਿਕਾਵਾਂ ਗ੍ਰਹਿਣ ਕਰਦੇ ਹਨ। ਹਾਂਜੀ, ਇਹਦਾ ਕਰੈਕਟ ਆਨਸਰ ਹੈ C option, tuition. Next question ਹੈ ਜੀ, ਮਾਨਕੀਕ੍ਰਿਤ ਪ੍ਰੀਖਣਾਂ ਦੀ ਆਲੋਚਨਾਵਾਂ ਵਿੱਚੋਂ ਇੱਕ ਇਹ ਹੈ ਕਿ। ਹਾਂਜੀ, ਇਹਦਾ ਕਰੈਕਟ ਆਨਸਰ ਆਪਸ਼ਨ ਦੇਖ ਲਓ ਤੁਸੀਂ। ਇਹਦਾ ਕਰੈਕਟ ਆਨਸਰ ਹੈ ਜੀ, ਉਹ ਮੁੱਖ ਤੌਰ ਤੇ ਮੁੱਖ ਧਾਰਾ ਦੀ ਸੰਸਕ੍ਰਿਤੀ ਦਾ ਪ੍ਰਤੀਨਿਧਿਤਵ ਕਰਦੇ ਹਨ ਅਤੇ ਇਸ ਲਈ ਪੱਖਪਾਤੀ ਹਨ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਇੱਕ ਏਕਾਧਿਕ ਬੁੱਧੀਮਾਨੀ ਦਾ ਸਿਧਾਂਤ ਕਹਿੰਦਾ ਹੈ ਕਿ। ਏਕਾਧਿਕ ਬੁੱਧੀਮਾਨੀ ਦਾ ਸਿਧਾਂਤ ਕੀ ਕਹਿੰਦਾ ਜੀ? ਧਿਆਨ ਨਾਲ ਦੇਖੋ ਕੀ ਕਹਿੰਦਾ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਬੁੱਧੀ ਕਈ ਪ੍ਰਕਾਰ ਦੀ ਹੋ ਸਕਦੀ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਅਧਿਆਪਕ ਸਿੱਖਣ ਦੇ ਲਈ ਮੁਲਾਂਕਣ ਅਤੇ ਸਿੱਖਣ ਦੇ ਮੁਲਾਂਕਣ ਦੋਹਾਂ ਦਾ ਉਪਯੋਗ ਕਰ ਸਕਦੇ ਹਨ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ, ਇਹਦਾ ਕਰੈਕਟ ਆਨਸਰ ਹੈ ਡੀ ਆਪਸ਼ਨ, ਬੱਚਿਆਂ ਦੀ ਪ੍ਰਗਤੀ ਅਤੇ ਉਪਲਬਧੀ ਪੱਧਰ ਨੂੰ ਜਾਣਨ ਦੇ ਵਿੱਚ। ਠੀਕ ਹੈ, ਹਾਂਜੀ, ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਨਿਰੰਤਰ ਅਤੇ ਵਿਆਪਕ ਮੁਲਾਂਕਣ ਨਾਲ ਸੰਬੰਧਿਤ ਨਹੀਂ ਹੈ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਇਹ ਬੱਚਿਆਂ ਨੂੰ ਹੌਲੀ, ਖਰਾਬ ਜਾਂ ਬੁੱਧੀਮਾਨ ਦੇ ਰੂਪ ਵਿੱਚ ਚਿੰਨ੍ਹਤ ਕਰਨ ਵਿੱਚ ਉਪਯੋਗ ਹੁੰਦਾ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ ਧਿਆਨ ਨਾਲ, ਬੱਚਿਆਂ ਵਿੱਚ ਪ੍ਰਤਿਭਾਸ਼ੀਲਤਾ ਡੈਸ਼ ਦੇ ਕਾਰਨ ਹੋ ਸਕਦੀ ਹੈ। ਹਾਂਜੀ, ਪ੍ਰਤਿਭਾਸ਼ੀਲਤਾ ਬੱਚਿਆਂ ਦੇ ਵਿੱਚ ਕਾਹਦੇ ਕਾਰਨ ਹੋ ਸਕਦੀ ਹੈ ਜੀ? ਇਹਦਾ ਕਰੈਕਟ ਆਨਸਰ ਡੀ ਆਪਸ਼ਨ, ਅਨੁਵਾਂਸ਼ਿਕਤਾ ਤੇ ਵਾਤਾਵਰਨ ਦੇ ਮੱਧ ਇੱਕ ਅੰਤਰਕਿਰਿਆ। ਨੈਕਸਟ ਕੁਐਸਚਨ ਦੇਖੋ ਜੀ, ਸਮਾਜਿਕ ਆਰਥਿਕ ਤੌਰ ਤੇ ਵਾਂਝੀ ਪਿੱਠ ਭੂਮੀ ਤੋਂ ਆਉਣ ਵਾਲੇ ਬੱਚਿਆਂ ਨੂੰ ਜਮਾਤ ਦੇ ਮਾਹੌਲ ਦੀ ਜ਼ਰੂਰਤ ਹੁੰਦੀ ਹੈ ਜੋ। ਹਾਂਜੀ, ਇਹਦਾ ਕਰੈਕਟ ਆਨਸਰ ਏ ਆਪਸ਼ਨ, ਉਹਨਾਂ ਦੇ ਸੰਸਕ੍ਰਿਤਿਕ ਅਤੇ ਭਾਸ਼ਾਈ ਗਿਆਨ ਨੂੰ ਮਹੱਤਵ ਦਿੰਦਾ ਹੈ ਤੇ ਉਹਨਾਂ ਦਾ ਉਪਯੋਗ ਕਰਦਾ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਜਮਾਤ ਵਿੱਚ ਸਿਰਜਣਾਤਮਕ ਅਤੇ ਪ੍ਰਤਿਭਾਸ਼ਾਲੀ ਬੱਚਿਆਂ ਦੇ ਲਈ ਜ਼ਰੂਰੀ ਦਖਲਅੰਦਾਜ਼ੀ ਨਿਰਭਰ ਕਰਦੀ ਹੈ। ਹਾਂਜੀ, ਕਾਹਦੇ ਤੇ ਨਿਰਭਰ ਕਰਦੀ ਹੈ ਜੀ? ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਅਧਿਆਪਕ ਦੁਆਰਾ ਅਨੁਕੂਲਿਤ ਅਤੇ ਪ੍ਰੇਰਕ ਨਿਰਦੇਸ਼ਨ ਤਰੀਕਿਆਂ ਦੇ ਉਪਯੋਗ ਤੇ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ। ਨੈਕਸਟ ਕੁਐਸਚਨ ਹੈ ਜੀ, ਅਤੀ ਸੰਵੇਦਨਸ਼ੀਲ ਬੱਚਿਆਂ ਨੂੰ ਸਿੱਖਣ ਵਿੱਚ ਸਹਾਇਤਾ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਤਰੀਕਾ ਢੁਕਵਾਂ ਤਰੀਕਾ ਨਹੀਂ ਹੈ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਸੀ ਆਪਸ਼ਨ, ਬੇਚੈਨ ਹੋਣ ਤੇ ਅਕਸਰ ਉਹਨਾਂ ਨੂੰ ਫਟਕਾਰ ਲਗਾਉਣਾ। ਹਾਂਜੀ, ਨੈਕਸਟ ਕੁਐਸਚਨ, ਅਲੱਗ-ਅਲੱਗ ਸੋਚ ਵਾਲੇ ਪੈਟਰਨ ਉਹਨਾਂ ਬੱਚਿਆਂ ਦੀ ਪਛਾਣ ਕਰਦੇ ਹਨ ਜੋ। ਹਾਂਜੀ, ਇਹਦਾ ਕਰੈਕਟ ਆਨਸਰ ਬੀ, ਸਿਰਜਣਾਤਮਕ ਹਨ।
ਹਾਂਜੀ, ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਅਧਿਆਪਕ ਦੁਆਰਾ ਜਮਾਤ ਵਿੱਚ ਬੱਚਿਆਂ ਦੇ ਲਈ ਸਮੱਸਿਆ ਹੱਲ ਕਰਨ ਦੇ ਤਰੀਕੇ ਦਾ ਵਰਣਨ ਜਿਹੜਾ ਨਹੀਂ ਕਰ ਸਕਦਾ? ਹਾਂਜੀ, ਆਪਸ਼ਨ ਦੇਖ ਲਓ ਤੁਸੀਂ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਅਭਿਸਰਨ ਉੱਤਰਾਂ ਵਾਲੇ ਪ੍ਰਸ਼ਨ ਪੁੱਛਣਾ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਹੇਠ ਦਿੱਤਿਆਂ ਵਿੱਚੋਂ ਕਿਹੜਾ ਇੱਕ ਸੰਵੇਗ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਏ ਆਪਸ਼ਨ, ਡਰ। ਠੀਕ ਹੈ, ਨੈਕਸਟ ਕੁਐਸਚਨ ਦੇਖੋ ਜੀ, ਇੱਕ ਤਿੰਨ ਸਾਲ ਦਾ ਬੱਚਾ ਦੱਸਦਾ ਹੈ ਕਿ ਦੁੱਧ ਬੂਥ ਤੇ ਇੱਕ ਮਸ਼ੀਨ ਦੁਆਰਾ ਦੁੱਧ ਦਾ ਉਤਪਾਦਨ ਹੁੰਦਾ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਬੱਚੇ ਦੀ ਸਮਝ ਦਾ ਸਭ ਤੋਂ ਚੰਗਾ ਸਪਸ਼ਟੀਕਰਨ ਪ੍ਰਦਾਨ ਕਰਦਾ ਹੈ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਜੀ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਬੱਚੇ ਦਾ ਜਵਾਬ ਦੁੱਧ ਬੂਥ ਤੋਂ ਖਰੀਦਣ ਤੋਂ ਦੁੱਧ ਖਰੀਦਣ ਤੇ ਆਪਣੇ ਅਨੁਭਵ ਤੇ ਆਧਾਰਿਤ ਹੈ। ਠੀਕ ਹੈ ਜੀ। ਹਾਂਜੀ, ਇਹ is correct answer. ਹਾਂਜੀ, ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਅਧਿਆਪਕ ਦੀ ਭੂਮਿਕਾ ਦਾ ਸਭ ਤੋਂ ਚੰਗਾ ਵਰਣਨ ਕਰਦਾ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਆਰਾਮ ਦੇ ਲਈ ਜਗ੍ਹਾ ਬਣਾਉਣਾ ਜਿੱਥੇ ਬੱਚੇ ਸੰਵਾਦ ਅਤੇ ਪੁੱਛਗਿੱਛ ਦੇ ਮਾਧਿਅਮ ਨਾਲ ਸਿੱਖਦੇ ਹਨ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਨੈਕਸਟ ਕੁਐਸਚਨ ਕੀ ਕਹਿੰਦਾ? ਹੇਠ ਲਿਖਿਆਂ ਵਿੱਚੋਂ ਕਿਹੜੀ ਜਮਾਤ ਸਮਰਿੱਧ ਸਿੱਖਿਆ ਨੂੰ ਪ੍ਰੋਤਸਾਹਿਤ ਕਰਦੀ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਉਹ ਜਮਾਤ ਜਿਸ ਵਿੱਚ ਖੁੱਲ੍ਹੀ ਗਤੀਵਿਧੀ ਹੋਣ ਤੇ ਵੱਖ-ਵੱਖ ਪ੍ਰਕਾਰ ਦੇ ਬਾਲ ਸਾਹਿਤ ਖੁੱਲ੍ਹੀ ਤਾਕ ਯਾਨੀ ਸ਼ੈਲਫ ਵਿੱਚ ਰੱਖੇ ਹੋਣ, ਜੋ ਦਿਨ ਦੇ ਸਮੇਂ ਕਿਸੇ ਵੀ ਸਮੇਂ ਪ੍ਰਾਪਤ ਕੀਤਾ ਜਾ ਸਕੇ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਜਮਾਤ ਵਿੱਚ ਪਾਠ ਪੁਸਤਕਾਂ ਦੀ ਭੂਮਿਕਾ ਦਾ ਸਭ ਤੋਂ ਚੰਗਾ ਵਰਣਨ ਕਰਦਾ ਹੈ? ਹਾਂਜੀ, ਆਪਸ਼ਨ ਦੇਖ ਸਕਦੇ ਹੋ। ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਉਹ ਜਮਾਤ ਵਿੱਚ ਉਪਲਬਧ ਸੰਸਾਧਨ ਅਤੇ ਸੰਦਰਭ ਸਮੱਗਰੀ ਵਿੱਚੋਂ ਇੱਕ ਹਨ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਰਾਸ਼ਟਰੀ ਪਾਠਚਰਿਆ ਫਰੇਮਵਰਕ ਦੋ ਹਜ਼ਾਰ ਪੰਜ ਨੇ ਆਪਣੀ ਸਮਝ ਤੋਂ ਸਮਝ ਡੈਸ਼ ਤੋਂ ਪ੍ਰਾਪਤ ਕੀਤੀ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਰਚਨਾਵਾਦ ਤੋਂ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਜਮਾਤ ਵਿੱਚ ਬੱਚਿਆਂ ਨੂੰ ਪ੍ਰੇਰਿਤ ਸਮਝਿਆ ਜਾ ਸਕਦਾ ਹੈ ਜੇਕਰ। ਹਾਂਜੀ, ਇਹਦਾ ਕਰੈਕਟ ਆਨਸਰ ਸੀ ਆਪਸ਼ਨ, ਉਹ ਅਧਿਆਪਕ ਤੋਂ ਸਪਸ਼ਟੀਕਰਨ ਪ੍ਰਾਪਤ ਕਰਨ ਦੇ ਲਈ ਪ੍ਰਸ਼ਨ ਪੁੱਛਦੇ ਹਨ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਬੱਚਿਆਂ ਵਿੱਚ ਸਿੱਖਣ ਵਿੱਚ ਸੁਧਾਰ ਕਰਨ ਲਈ ਸਭ ਤੋਂ ਵੱਧ ਢੁਕਵਾਂ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਅਧਿਆਪਕ ਨੂੰ ਵਾਸਤਵਿਕ ਜੀਵਨ ਸਥਿਤੀਆਂ ਤੇ ਬੱਚਿਆਂ ਨੂੰ ਇੱਕ ਦੂਜੇ ਦੇ ਨਾਲ ਗੱਲਬਾਤ ਕਰਨ ਵਿੱਚ ਸਹਾਇਤਾ ਕਰਨੀ ਚਾਹੀਦੀ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਅਨੁਸ਼ਾਸਨ ਜੋ ਸਿੱਖਣ ਵਾਤਾਵਰਨ ਵਾਤਾਵਰਨ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ, ਕਿਸ ਤਰ੍ਹਾਂ ਦੀ ਸਹਾਇਤਾ ਕਰਦਾ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਬੱਚਿਆਂ ਨੂੰ ਆਪਣੀ ਸਿੱਖਿਆ ਨੂੰ ਨਿਯਮਿਤ ਅਤੇ ਮੋਨੀਟਰ ਕਰਨ ਦੇ ਲਈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਅਨੁਵਾਂਸ਼ਿਕਤਾ ਅਤੇ ਵਾਤਾਵਰਨ ਦੀ ਭੂਮਿਕਾ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ। ਕਿਹੜਾ ਜੀ? ਡੀ ਆਪਸ਼ਨ ਹੈ ਜੀ ਇਹਦਾ ਕਰੈਕਟ ਆਨਸਰ। ਵਿਕਾਸ ਦੇ ਕੁਝ ਪਹਿਲੂ ਅਨੁਵਾਂਸ਼ਿਕਤਾ ਤੇ ਕੁਝ ਹੋਰ ਵਾਤਾਵਰਨ ਤੋਂ ਵੱਧ ਪ੍ਰਭਾਵਿਤ ਹੁੰਦੇ ਹਨ।
ਹਾਂਜੀ, ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਪਿਆਜੇ ਦੇ ਸਿਧਾਂਤ ਦੇ ਅਨੁਸਾਰ ਕਿਹਾ ਨਹੀਂ ਜਾ ਸਕਦਾ? ਹਾਂਜੀ, ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਅੰਤਰ ਅਭਿਆਸ ਨਾਲ ਸਿੱਖਣਾ। ਹਾਂਜੀ, ਨੈਕਸਟ ਕੁਐਸਚਨ ਦੇਖ ਲਓ, ਹੇਠ ਲਿਖਿਆਂ ਵਿੱਚੋਂ ਕਿਹੜੀ ਪੂਰਬੀ ਸੰਕਿਰਿਆਤਮਕ ਵਿਚਾਰ ਦੀ ਇੱਕ ਸੀਮਾ ਨਹੀਂ ਹੈ? ਹਾਂਜੀ, ਆਪਸ਼ਨ ਦੇਖੋ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਪ੍ਰਤੀਕਾਤਮਕ ਵਿਚਾਰ ਦਾ ਵਿਕਾਸ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਡੈਸ਼ ਦੇ ਇਲਾਵਾ ਹੇਠਾਂ ਦਿੱਤੇ ਕਾਰਨਾਂ ਨਾਲ ਖੇਡ ਛੋਟੇ ਬੱਚਿਆਂ ਦੇ ਵਿਕਾਸ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਹਾਂਜੀ, ਆਪਸ਼ਨ ਦੇਖੋ, ਇਹਦਾ ਕਰੈਕਟ ਆਨਸਰ ਬੀ ਆਪਸ਼ਨ ਹੈ, ਸਮਾਂ ਬਿਤਾਉਣ ਦਾ ਇੱਕ ਸੁਖਦ ਤਰੀਕਾ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰਸ਼ਨ ਬੱਚਿਆਂ ਨੂੰ ਗੰਭੀਰ ਤੌਰ ਤੇ ਸੋਚਣ ਦੇ ਲਈ ਸੱਦਾ ਦਿੰਦਾ ਹੈ? ਹਾਂਜੀ, ਆਪਸ਼ਨ ਦੇਖ ਸਕਦੇ ਹੋ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਵਿਭਿੰਨ ਤਰੀਕਿਆਂ ਨਾਲ ਅਸੀਂ ਇਸ ਨੂੰ ਕਿਵੇਂ ਹੱਲ ਕਰ ਸਕਦੇ ਹਾਂ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਕਲਪ ਪ੍ਰਗਤੀਸ਼ੀਲ ਸਿੱਖਿਆ ਦਾ ਸਭ ਤੋਂ ਚੰਗਾ ਵਰਣਨ ਕਰਦਾ ਹੈ? ਹਾਂਜੀ, ਆਪਸ਼ਨ ਦੇਖ ਲਓ, ਉਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਕਰਕੇ ਸਿੱਖਣਾ, ਪ੍ਰਯੋਜਨਾ ਵਿਧੀ, ਸਹਿਯੋਗ ਨਾਲ ਸਿੱਖਣਾ। ਓਕੇ, ਹਾਂਜੀ, ਨੈਕਸਟ ਕੁਐਸਚਨ ਹੈ ਜੀ, ਪ੍ਰਗਤੀਸ਼ੀਲ ਸਿੱਖਿਆ ਦੇ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਦੱਸਦਾ ਹੈ ਸਿੱਖਿਆ ਖੁਦ ਦਾ ਹੀ ਜੀਵਨ ਹੈ? ਹਾਂਜੀ, ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸਕੂਲਾਂ ਵਿੱਚ ਸਿੱਖਿਆ ਸਮਾਜਿਕ ਅਤੇ ਕੁਦਰਤੀ ਦੁਨੀਆ ਨੂੰ ਪ੍ਰਤੀਬਿੰਬਿਤ ਕਰੇ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ, ਕੋਹਲਬਰਗ ਦੇ ਸਿਧਾਂਤ ਦੇ ਯੋਗਦਾਨ ਦੇ ਰੂਪ ਵਿੱਚ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਮੰਨਿਆ ਜਾ ਸਕਦਾ ਹੈ? ਹਾਂਜੀ, ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਉਹਨਾਂ ਦੇ ਸਿਧਾਂਤ ਨੇ ਸੰਗਿਆਨਾਤਮਕ ਪਰਿਪੱਕਤਾ ਅਤੇ ਨੈਤਿਕ ਪਰਿਪੱਕਤਾ ਦੇ ਮੱਧ ਇੱਕ ਸਹਿਯੋਗ ਦਾ ਸਮਰਥਨ ਕੀਤਾ ਹੈ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਨਿਕਟਵਰਤੀ ਵਿਕਾਸ ਦਾ ਖੇਤਰ ਸੰਦਰਭਿਤ ਕਰਦਾ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਜੀ ਬੀ ਆਪਸ਼ਨ, ਇੱਕ ਸੰਦਰਭ ਨੂੰ ਜਿਸ ਵਿੱਚ ਬੱਚੇ ਸਹਿਯੋਗ ਦੇ ਸਹੀ ਪੱਧਰ ਦੇ ਨਾਲ ਕੋਈ ਕਾਰਜ ਲਗਭਗ ਖੁਦ ਕਰ ਸਕਦੇ ਹਨ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਇੱਕ ਉਭੈਲਿੰਗੀ ਵਿਅਕਤੀਤਵ, ਇੱਕ ਉਭੈਲਿੰਗ ਵਿਅਕਤੀਤਵ। ਹਾਂਜੀ, ਇਹਦਾ ਕਰੈਕਟ ਆਨਸਰ ਕੀ ਹੋਊਗਾ ਜੀ? ਏ ਆਪਸ਼ਨ, ਵਿੱਚ ਆਮ ਤੌਰ ਤੇ ਮੰਨੇ ਗਏ ਪੁਰਸ਼ ਅਤੇ ਇਸਤਰੀ ਗੁਣਾਂ ਦਾ ਸਮਾਯੋਜਨ ਹੁੰਦਾ ਹੈ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜੀ ਬਹੁਬੁੱਧੀ ਸਿਧਾਂਤ ਦੀ ਆਲੋਚਨਾ ਹੈ? ਹਾਂਜੀ, ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਬਹੁਬੁੱਧੀ ਸਿਰਫ ਪ੍ਰਤਿਭਾਵਾਂ ਹਨ ਜੋ ਪੂਰਨ ਰੂਪ ਵਿੱਚ ਬੁੱਧੀ ਵਿੱਚ ਮੌਜੂਦ ਰਹਿੰਦੀਆਂ ਹਨ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਹੇਠ ਦਿੱਤਿਆਂ ਵਿੱਚੋਂ ਕਿਹੜੇ ਜੋੜੇ ਦੇ ਸਹੀ ਹੋਣ ਦੀ ਸੰਭਾਵਨਾ ਸਭ ਤੋਂ ਘੱਟ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ ਹੈ ਜੀ ਇਹਦਾ ਕਰੈਕਟ ਆਨਸਰ, ਭਾਸ਼ਾ ਵਾਤਾਵਰਨ ਵਿੱਚ ਇੱਕ ਉਦੀਪਕ ਹੈ। ਇਹ ਕੀ ਹੈ? ਕਹਿੰਦੇ ਬੀ ਐਫ ਸਕਿਨਰ ਨੇ ਕਿਹਾ, ਪਰ ਇਹ ਗਲਤ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ, ਸਮਾਜਿਕ ਭੂਮਿਕਾਵਾਂ ਦੇ ਕਾਰਨ, ਨਾ ਕਿ ਜੀਵ ਵਿਗਿਆਨਿਕ ਸੰਪਤੀ ਦੇ ਕਾਰਨ ਸੌਂਪੀਆਂ ਗਈਆਂ ਵਿਸ਼ੇਸ਼ਤਾਵਾਂ ਡੈਸ਼ ਕਹਿਲਾਉਂਦੀਆਂ ਹਨ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਜੈਂਡਰ ਭੂਮਿਕਾ ਰੂੜੀਬੱਧਤਾ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਹੇਠ ਦਿੱਤਿਆਂ ਵਿੱਚੋਂ ਕਿਹੜਾ ਸਿੱਖਿਆ ਨੂੰ ਅਧਿਕਤਮ ਕਰਨ ਲਈ ਸਭ ਤੋਂ ਵੱਧ ਉਚਿਤ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਅਧਿਆਪਕ ਨੂੰ ਆਪਣੀ ਸੰਗਿਆਨਾਤਮਕ ਸ਼ੈਲੀ ਦੇ ਨਾਲ ਨਾਲ ਵਿਦਿਆਰਥੀਆਂ ਦੀ ਸੰਗਿਆਨਾਤਮਕ ਸ਼ੈਲੀ ਦੀ ਪਛਾਣ ਕਰਨੀ ਚਾਹੀਦੀ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਡੈਸ਼ ਦੇ ਇਲਾਵਾ ਹੇਠ ਲਿਖੇ ਸਾਰੇ ਸਿੱਖਣ ਦੇ ਰੂਪ ਵਿੱਚ ਆਕਲਨ ਨੂੰ ਵਧਾਵਾ ਦਿੰਦੇ ਹਨ। ਹਾਂਜੀ, ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਜਿੰਨੀ ਸੰਭਾਵਨਾ ਹੋਵੇ ਵਿਦਿਆਰਥੀਆਂ ਦਾ ਲਗਾਤਾਰ ਪ੍ਰੀਖਿਆ ਲੈਣਾ ਜੀ। ਚੌਥੀ ਆਪਸ਼ਨ is correct answer. ਹਾਂਜੀ, ਨੈਕਸਟ ਕੁਐਸਚਨ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ, ਜਦੋਂ ਇੱਕ ਬਾਵਰਚੀ ਖਾਣਾ ਬਣਾਉਂਦੇ ਸਮੇਂ ਖਾਣੇ ਦਾ ਸਵਾਦ ਦੇਖਦਾ ਹੈ ਤਾਂ ਇਹ ਡੈਸ਼ ਦੇ ਸਮਾਨ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸਿੱਖਣ ਲਈ ਆਕਲਨ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਅੰਤਰਪਰਕ ਅਨੁਦੇਸ਼ਨ ਹੈ। ਅੰਤਰਪਰਕ ਅਨੁਦੇਸ਼ਨ ਹੈ, ਇਹਦਾ ਕਰੈਕਟ ਆਨਸਰ ਏ ਆਪਸ਼ਨ, ਵਿਦਿਆਰਥੀਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਸਮੂਹੀਕਰਨ ਦੇ ਵਿਵਿਧ ਰੂਪਾਂ ਦਾ ਪ੍ਰਯੋਗ ਕਰਨਾ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ, ਸੰਸਕ੍ਰਿਤਿਕ ਅਤੇ ਭਾਸ਼ਿਕ ਰੂਪ ਵਿੱਚ ਵਿਭਿੰਨ ਜਮਾਤ ਵਿੱਚ ਇਹ ਨਿਸ਼ਚਿਤ ਕਰਨ ਤੋਂ ਪਹਿਲਾਂ ਕਿ ਵਿਦਿਆਰਥੀ ਵਿਸ਼ਿਸ਼ਟ ਸਿੱਖਿਆ ਵਰਗ ਵਿੱਚ ਆਉਂਦਾ ਹੈ ਜਾਂ ਨਹੀਂ, ਇੱਕ ਅਧਿਆਪਕ ਨੂੰ ਕਰਨਾ ਚਾਹੀਦਾ ਹੈ। ਹਾਂਜੀ, ਆਪਸ਼ਨ ਦੇਖੋ, ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਅਸਮਰੱਥਾ ਸਥਾਪਿਤ ਕਰਨ ਤੋਂ ਪਹਿਲਾਂ ਵਿਦਿਆਰਥੀ ਦੀ ਮਾਤ ਭਾਸ਼ਾ ਦਾ ਮੁੱਲਾਂਕਣ ਕਰਨਾ ਚਾਹੀਦਾ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਡੈਸ਼ ਦੇ ਇਲਾਵਾ ਸਾਰਿਆਂ ਦੇ ਕਾਰਨ ਸਿੱਖਿਆ ਅਯੋਗਤਾਵਾਂ ਪੈਦਾ ਹੋ ਸਕਦੀਆਂ ਹਨ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਅਧਿਆਪਕ ਦੀ ਅਧਿਆਪਨ ਸ਼ੈਲੀ। ਹਾਂਜੀ, ਨੈਕਸਟ ਕੁਐਸਚਨ ਦੇਖੋ, ਇੱਕ ਸਮਾਵੇਸ਼ੀ ਸਕੂਲ ਦੇ ਇਲਾਵਾ ਹੇਠ ਲਿਖੇ ਸਾਰੇ ਪ੍ਰਸ਼ਨਾਂ ਤੇ ਚਿੰਤਨ ਕਰਦਾ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਕੀ ਆਊਗਾ ਜੀ? ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਆਊਗਾ ਜੀ ਸੀ ਆਪਸ਼ਨ, ਕੀ ਅਸੀਂ ਵਿਸ਼ੇਸ਼ ਬਾਲਕ ਨੂੰ ਬਿਹਤਰ ਦੇਖਭਾਲ ਉਪਲਬਧ ਕਰਾਉਣ ਲਈ ਉਚਿਤ ਤਰੀਕੇ ਨਾਲ ਉਹਨਾਂ ਨੂੰ ਸਧਾਰਨ ਤੋਂ ਅਲੱਗ ਕਰਦੇ ਹਾਂ? ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ, ਪ੍ਰਤਿਭਾਸ਼ਾਲੀ ਵਿਦਿਆਰਥੀ ਡੈਸ਼ ਹਨ। ਪ੍ਰਤਿਭਾਸ਼ਾਲੀ ਵਿਦਿਆਰਥੀ ਅਪਸਾਰੀ ਚਿੰਤਕ ਹਨ। ਠੀਕ ਹੈ ਜੀ, B option is correct answer. Next question ਹੈ ਜੀ, ਛਾਂਦਾਰ ਖੇਤਰ ਸਧਾਰਨ ਵੰਡ ਵਿੱਚ ਉਹਨਾਂ ਵਿਦਿਆਰਥੀਆਂ ਨੂੰ ਪ੍ਰਦਰਸ਼ਿਤ ਕਰਦਾ ਹੈ ਜੋ ਡੈਸ਼ ਵਿੱਚ ਆਉਂਦੇ ਹਨ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ, ਦਿੱਤੇ ਗਏ ਵਾਕ ਨੂੰ ਪੂਰਾ ਕਰਨ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਜੋੜਾਂ ਤੋਂ ਵੱਧ ਉਚਿਤ ਵਿਕਲਪ ਵਿਕਲਪ ਹੋਵੇਗਾ? ਜਦੋਂ ਬੱਚੇ ਉਹਨਾਂ ਗਤੀਵਿਧੀਆਂ ਵਿੱਚ ਸ਼ਾਮਲ ਹੁੰਦੇ ਹਨ ਜੋ ਡੈਸ਼ ਹੁੰਦੀਆਂ ਹਨ, ਤਾਂ ਉਹ ਜਲਦੀ ਡੈਸ਼ ਕਰਦੇ ਹਨ। ਹਾਂਜੀ, ਇਹਦਾ ਕਰੈਕਟ ਆਨਸਰ ਕੀ ਹੋਊਗਾ ਜੀ? ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ ਹੈ ਜੀ, ਵਾਸਤਵਿਕ ਜੀਵਨ ਵਿੱਚ ਉਪਯੋਗੀ ਸਿੱਖਦੇ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਸੀ ਬੀ ਐਸ ਈ ਵਿਦਿਆਰਥੀਆਂ ਲਈ ਵਿਅਕਤੀਤਵ ਗਤੀਵਿਧੀਆਂ ਦੇ ਸਥਾਨ 'ਤੇ ਸਮੂਹਿਕ ਗਤੀਵਿਧੀਆਂ ਦੀ ਸਿਫਾਰਸ਼ ਕਰਦੀ ਹੈ। ਅਜਿਹਾ ਕਰਨ ਦੇ ਪਿੱਛੇ ਵਿਚਾਰ ਹੋ ਸਕਦਾ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਜੀ ਏ ਆਪਸ਼ਨ, ਵਿਅਕਤੀਗਤ ਮੁਕਾਬਲੇ ਦੇ ਪ੍ਰਤੀ ਨਕਾਰਾਤਮਕ ਸੰਵੇਗਾਤਮਕ ਪ੍ਰਤੀਕਿਰਿਆਵਾਂ ਤੋਂ ਉਭਾਰਨਾ, ਜੋ ਸੰਪੂਰਨ ਸਿੱਖਿਆ ਤੇ ਸਧਾਰਨੀਕ੍ਰਿਤ ਹੋ ਸਕਦੀਆਂ ਹਨ। ਹਾਂਜੀ, ਨੈਕਸਟ ਕੁਐਸਚਨ ਹੈ ਜੀ। ਬੱਚੇ ਫਿਲਮਾਂ ਵਿੱਚ ਦਿਖਾਏ ਗਏ ਹਿੰਸਾਤਮਕ ਵਿਵਹਾਰ ਨੂੰ ਸਿੱਖ ਸਕਦੇ ਹਨ। ਇਹ ਸਿੱਟਾ ਹੇਠ ਲਿਖਿਆਂ ਵਿੱਚੋਂ ਕਿਹੜੇ ਮਨੋਵਿਗਿਆਨੀ ਦੁਆਰਾ ਕੀਤੇ ਗਏ ਕਾਰਜ 'ਤੇ ਆਧਾਰਿਤ ਹੋ ਸਕਦਾ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਐਲਬਰਟ ਬੰਡਿਊਰਾ। ਹਾਂਜੀ, ਨੈਕਸਟ ਕੁਐਸਚਨ ਹੈ ਜੀ। ਵਿਦਿਆਰਥੀ ਫੈਸ਼ਨ ਸ਼ੋਅ ਨੂੰ ਦੇਖ ਕੇ ਮਾਡਲਸ ਦੀ ਨਕਲ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸ ਪ੍ਰਕਾਰ ਦੀ ਨਕਲ ਨੂੰ ਡੈਸ਼ ਕਿਹਾ ਜਾਂਦਾ ਹੈ। ਹਾਂਜੀ, ਕੀ ਕਿਹਾ ਜਾਂਦਾ ਜੀ? ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸਮਾਜਿਕ ਸਿੱਖਿਆ। ਹਾਂਜੀ, ਨੈਕਸਟ ਕੁਐਸਚਨ ਦੇਖੋ। ਜੇਕਰ ਵਿਦਿਆਰਥੀ ਪਾਠ ਦੇ ਦੌਰਾਨ ਲਗਾਤਾਰ ਗਲਤੀਆਂ ਕਰਦੇ ਹਨ ਤਾਂ ਅਧਿਆਪਕ ਨੂੰ, ਹਾਂਜੀ, ਇਹਦਾ ਕਰੈਕਟ ਆਨਸਰ ਕੀ ਆਊਗਾ ਜੀ? ਆਪਸ਼ਨ ਦੇਖ ਸਕਦੇ ਹੋ ਤੁਸੀਂ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਅਨੁਦੇਸ਼ਨ, ਕਾਰਜ ਸਮੇਂ ਸਾਰਣੀ ਜਾਂ ਬੈਠਣ ਦੀ ਵਿਵਸਥਾ ਵਿੱਚ ਪਰਿਵਰਤਨ ਕਰਨਾ ਚਾਹੀਦਾ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ ਧਿਆਨ ਨਾਲ। ਡੈਸ਼ ਦੇ ਇਲਾਵਾ ਹੇਠ ਲਿਖੀਆਂ ਕੁਝ ਤਕਨੀਕਾਂ ਹਨ ਜੋ ਪ੍ਰੀਖਿਆ ਦੇ ਕਾਰਨ ਹੋਣ ਵਾਲੀ ਚਿੰਤਾ ਨੂੰ ਦੂਰ ਕਰਦੀਆਂ ਹਨ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਨਤੀਜੇ ਦੇ ਬਾਰੇ ਬਹੁਤ ਵੱਧ ਸੋਚਣਾ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਬਲੂਮ ਦੀ ਟੈਕਸੋਨਾਮੀ ਡੈਸ਼ ਦੀ ਪਦਾਨੁਕਰਮਿਕ ਵਿਵਸਥਾ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਜੀ ਡੀ ਆਪਸ਼ਨ, ਸੰਗਿਆਨਾਤਮਕ ਉਦੇਸ਼ਾਂ। ਹਾਂਜੀ, ਨੈਕਸਟ ਕੁਐਸਚਨ ਦੇਖੋ। ਏ, ਬੀ, ਸੀ ਤਿੰਨ ਵਿਦਿਆਰਥੀ ਨੇ ਜੋ ਅੰਗਰੇਜ਼ੀ ਪੜ੍ਹਦੇ ਨੇ। ਏ ਨੂੰ ਇਹ ਵਿਸ਼ਾ ਰੌਚਕ ਲੱਗਦਾ ਅਤੇ ਉਹ ਸੋਚਦਾ ਹੈ ਕਿ ਇਹ ਉਸਦੇ ਭਵਿੱਖ ਵਿੱਚ ਸਹਾਇਕ ਹੋਵੇਗਾ। ਬੀ ਅੰਗਰੇਜ਼ੀ ਇਸ ਲਈ ਪੜ੍ਹਦੀ ਹੈ ਕਿਉਂਕਿ ਜਮਾਤ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨਾ ਚਾਹੁੰਦੀ ਹੈ। ਸੀ ਅੰਗਰੇਜ਼ੀ ਵਿਸ਼ੇ ਦੇ ਵਿਸ਼ੇ ਇਸ ਲਈ ਪੜ੍ਹਦਾ ਹੈ ਕਿਉਂਕਿ ਉਹਦਾ ਪ੍ਰਾਥਮਿਕ ਸਰੋਕਾਰ ਪਾਸ ਹੋਣ ਵਾਲੇ ਗ੍ਰੇਡਜ਼ ਪ੍ਰਾਪਤ ਕਰਨਾ ਹੈ। ਏ, ਬੀ ਅਤੇ ਸੀ ਦੇ ਉਦੇਸ਼ ਕ੍ਰਮਵਾਰ ਹਨ। ਹਾਂਜੀ, ਇਹਦਾ ਕਰੈਕਟ ਆਨਸਰ ਕੀ ਹੋਊਗਾ? ਏ ਆਪਸ਼ਨ, ਨਿਪੁੰਨਤਾ, ਨਿਸ਼ਪਾਦਨ, ਨਿਸ਼ਪਾਦਨ ਉਪੇਖਿਆ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਹਾਲਾਂਕਿ ਸਪਸ਼ਟ ਰੂਪ ਤੋਂ ਉਹਨਾਂ ਦੀ ਸੁਰੱਖਿਆ ਜ਼ਰੂਰਤਾਂ ਦੇ ਉਲੰਘਣ ਵਿੱਚ ਸੀ, ਕੈਪਟਨ ਵਿਕਰਮ ਬੱਤਰਾ ਆਪਣੇ ਦੇਸ਼ ਨੂੰ ਬਚਾਉਣ ਦੇ ਦੌਰਾਨ ਕਾਰਗਿਲ ਯੁੱਧ ਵਿੱਚ ਮਾਰੇ ਗਏ। ਸੰਭਾਵੀ ਤੌਰ 'ਤੇ ਉਹਨਾਂ ਨੂੰ ਡੈਸ਼ ਸੀ। ਹਾਂਜੀ, ਇਹਦਾ ਕਰੈਕਟ ਆਨਸਰ ਬੀ ਆਪਸ਼ਨ, ਆਤਮ ਸਿੱਧੀ ਦੀ ਪ੍ਰਾਪਤੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਪ੍ਰਤੀਕਿਰਿਆ ਦਾ ਵਿਲੋਪ ਹੋਣਾ ਹੇਠ ਲਿਖਿਆਂ ਵਿੱਚੋਂ ਕਿਸ ਬਾਅਦ ਜ਼ਿਆਦਾ ਕਠਿਨ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਆਂਸ਼ਿਕ ਪੁਨਰ ਪੁਨਰਬਲਨ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਡੈਸ਼ ਦੇ ਦੁਆਰਾ ਨਿਪੁੰਨਤਾ ਅਭਿਮੁਖੀਕਰਨ ਨੂੰ ਪ੍ਰੋਤਸਾਹਿਤ ਕੀਤਾ ਜਾ ਸਕਦਾ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਵਿਦਿਆਰਥੀਆਂ ਦੇ ਵਿਅਕਤੀਗਤ ਯਤਨਾਂ 'ਤੇ ਧਿਆਨ ਕੇਂਦਰਿਤ ਕਰਨਾ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ।
ਨੈਕਸਟ ਕੁਐਸਚਨ ਕੀ ਕਹਿੰਦਾ? ਹੇਠ ਲਿਖਿਆਂ ਵਿੱਚੋਂ ਕਿਹੜਾ ਮਿਲਾਨ ਆ ਜਿਹੜਾ ਉਚਿਤ ਹੈ, ਮਤਲਬ ਸਹੀ ਮਿਲਾਨ ਕਿਹੜਾ ਹੈਗਾ? ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਸਮਾਜਿਕ ਵਿਕਾਸ ਕਿੱਥੇ ਰਹਿ ਕੇ ਹੋਊਗਾ? ਵਾਤਾਵਰਨ ਦੇ ਵਿੱਚ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਡੈਸ਼ ਦੇ ਇਲਾਵਾ ਤਾਂ ਹੋ ਗਈ ਨਾ। ਡੈਸ਼ ਦੇ ਇਲਾਵਾ ਹੇਠ ਲਿਖੇ ਸਾਰੇ ਤੱਥ ਸੰਕੇਤ ਕਰਦੇ ਹਨ ਕਿ ਬੱਚਾ ਜਮਾਤ ਵਿੱਚ ਸੰਵੇਗਾਤਮਕ ਅਤੇ ਸਮਾਜਿਕ ਰੂਪ ਤੋਂ ਸਮਾਯੋਜਿਤ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਹਮ ਉਮਰ ਸਾਥੀਆਂ ਦੇ ਨਾਲ ਮੁਕਾਬਲੇ ਤੇ ਨਿਰੰਤਰ ਧਿਆਨ ਕੇਂਦਰਿਤ ਕਰਨਾ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਬੱਚੇ ਦੇ ਵਿਕਾਸ ਵਿੱਚ ਵਾਤਾਵਰਨ ਦੀ ਭੂਮਿਕਾ ਦਾ ਸਮਰਥਨ ਕਰਦਾ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਪਿਛਲੇ ਕੁਝ ਦਹਾਕਿਆਂ ਵਿੱਚ ਬੁੱਧੀ ਲਬਧੀ ਅੰਕ ਪ੍ਰੀਖਿਆਵਾਂ ਵਿੱਚ ਵਿਦਿਆਰਥੀਆਂ ਦੇ ਔਸਤ ਪ੍ਰਦਰਸ਼ਨ ਵਿੱਚ ਲਗਾਤਾਰ ਵਾਧਾ ਹੋਇਆ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਨੈਕਸਟ ਕੁਐਸਚਨ ਕੀ ਕਹਿੰਦਾ? ਧਿਆਨ ਨਾਲ ਦੇਖੋ। ਸਮਾਜੀਕਰਨ ਵਿੱਚ ਸੰਮਿਲਿਤ ਹਨ ਸੰਸਕ੍ਰਿਤਿਕ ਸੰਰਚਨਾ ਅਤੇ ਡੈਸ਼। ਹਾਂਜੀ, ਕੀ ਸ਼ਾਮਲ ਨੇ ਜੀ? ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਵਿਅਕਤੀਗਤ ਸ਼ਖਸੀਅਤ ਦਾ ਵਿਕਾਸ। ਹਾਂਜੀ, ਨੈਕਸਟ ਕੁਐਸਚਨ ਦੇਖੋ। ਇੱਕ ਅਧਿਆਪਕਾ ਜੋ ਇੱਕੋ ਜਿਹੇ ਗਲਾਸਾਂ ਨੂੰ ਪ੍ਰਦਰਸ਼ਿਤ ਕਰਦੀ ਹੈ ਜੋ ਜੂਸ ਦੀ ਸਮਾਨ ਮਾਤਰਾ ਨਾਲ ਭਰੇ ਹੋਏ ਹਨ, ਉਹ ਉਹਨਾਂ ਨੂੰ ਦੋ ਵੱਖ-ਵੱਖ ਗਿਲਾਸਾਂ ਵਿੱਚ ਖਾਲੀ ਕਰਦੀ ਹੈ, ਜਿਨ੍ਹਾਂ ਵਿੱਚ ਇੱਕ ਲੰਬਾ ਹੈ ਅਤੇ ਦੂਜਾ ਚੌੜਾ ਹੈ। ਉਹ ਬੱਚਿਆਂ ਨੂੰ ਉਸ ਗਲਾਸ ਦੀ ਪਛਾਣ ਕਰਨ ਲਈ ਕਹਿੰਦੀ ਹੈ ਜਿਸ ਵਿੱਚ ਜੂਸ ਜ਼ਿਆਦਾ ਹੈ। ਬੱਚੇ ਉੱਤਰ ਦਿੰਦੇ ਹਨ ਕਿ ਲੰਬੇ ਗਲਾਸ ਵਿੱਚ ਜੂਸ ਜ਼ਿਆਦਾ ਹੈ। ਅਧਿਆਪਕ ਦੇ ਵਿਦਿਆਰਥੀਆਂ ਵਿੱਚ ਡੈਸ਼ ਕਠਿਨਾਈ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਵਿਕੇਂਦਰੀਕਰਨ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਕਰਨੈਲ ਸਿੰਘ ਨੂੰ ਕਾਨੂੰਨੀ ਪ੍ਰਕਿਰਿਆਵਾਂ ਅਤੇ ਖਰਚ ਦੇ ਬਾਵਜੂਦ ਇਨਕਮ ਟੈਕਸ ਨਹੀਂ ਦਿੰਦੇ। ਉਹ ਸੋਚਦੇ ਹਨ ਕਿ ਉਹ ਇੱਕ ਭ੍ਰਿਸ਼ਟ ਸਰਦਾਰ ਨੂੰ ਸਮਰਥਨ ਨਹੀਂ ਨਹੀਂ ਦੇ ਸਕਦੇ ਜੇ ਜੋ ਗੈਰ ਲੋੜੀਂਦੇ ਬਿਨਾਂ ਦੇ ਨਿਰਮਾਣ ਤੋਂ ਲੋੜੀਂਦੇ ਬੰਨਾਂ ਦੇ ਨਿਰਮਾਣ 'ਤੇ ਲੱਖਾਂ ਰੁਪਏ ਖਰਚ ਕਰਦੀ ਹੈ। ਸੰਭਵ ਤੌਰ 'ਤੇ ਕੋਹਲਰ ਵਰਗ ਦੇ ਨੈਤਿਕ ਵਿਕਾਸ ਦੀ ਕਿਸ ਅਵਸਥਾ ਵਿੱਚ ਹੈ? ਹਾਂਜੀ, ਨੈਕਸਟ ਕੁਐਸਚਨ, ਇਹਦਾ ਕਰੈਕਟ ਆਨਸਰ ਕੀ ਹੋਊਗਾ? ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਉੱਤਰ ਪਰੰਪਰਾਗਤ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਹਾਂਜੀ, ਬਸ ਸੌਰੀ, ਇਹੀ ਲਾਸਟ ਸੀਗਾ ਇਸ ਵੀਡੀਓ ਦਾ, ਇਹ ਲਾਸਟ ਕੁਐਸਚਨ ਸੀ। ਨੈਕਸਟ ਕੁਐਸਚਨ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਕਰਵਾਏ ਜਾਣਗੇ ਜੀ।